ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਲੀਸਿਆ, ਕਿਉਂਕਿ ਪਰਮੇਸ਼ਰ ਤੁਹਾਨੂੰ ਅਦਭੁਤ ਗਵਾਹੀਆਂ ਨਾਲ ਖੜੇ ਕਰਨ ਜਾ ਰਿਹਾ। ਤੁਹਾਡੇ ਰੋਗ, ਤੁਹਾਡੀਆਂ ਬਿਮਾਰੀਆਂ ਆਊਟ ਹੋਣ ਜਾ ਰਹੀਆਂ ਤੁਹਾਡੇ ਜੀਵਨ ਦੇ ਵਿੱਚੋਂ। ਤੁਸੀਂ ਛੁਟਕਾਰੇ ਨੂੰ ਗ੍ਰਹਿਣ ਕਰਨ ਜਾ ਰਹੇ ਜੀ। ਤੁਹਾਡੀਆਂ ਅਦਭੁਤ ਟੈਸਟੀਮਨੀਆਂ ਬਣਨੀਆਂ ਜਾ ਰਹੀਆਂ। ਕਲੀਸਿਆ, ਅਸੀਂ ਵਿਸ਼ਵਾਸ ਨਾਲ, ਕਿਉਂਕਿ ਪਰਮੇਸ਼ਰ ਨੇ ਕਿਹਾ ਹੈ, ਜਿਹਨੇ ਪਰਮੇਸ਼ਰ ਨੂੰ ਛੂਹਿਆ ਉਹਨੇ ਸ਼ਿਫਾ ਪਾਈ ਹੈ, ਜਿਹਨੇ ਵਿਸ਼ਵਾਸ ਪਾ- ਕੀਤਾ ਹੈ ਉਹਨੇ ਛੁਟਕਾਰਾ ਪਾਇਆ। ਅਸੀਂ ਵੀ ਕੀ ਕਰਾਂਗੇ? ਵਿਸ਼ਵਾਸ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਵਚਨ ਦੇ ਲਈ ਪਿਤਾ ਪਰਮੇਸ਼ਰ ਪ੍ਰਾਰਥਨਾ ਕਰਦੇ ਹਾਂ, ਸਮੇਂ ਦੇ ਲਈ ਪਰਮੇਸ਼ਰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪਿਤਾ ਤੁਸੀਂ ਸੁੰਦਰ ਸਮਾਂ ਸਾਨੂੰ ਦਿਖਾਇਆ। ਪਿਤਾ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਅਦਭੁਤ ਸਾਨੂੰ ਗਵਾਹੀਆਂ ਨਾਲ ਖੜੇ ਕਰਨ ਜਾ ਰਹੇ ਜੇ। ਸਾਡੇ ਦੁੱਖਾਂ ਰੋਗਾਂ ਆਊਟ ਹੋਣ ਜਾ ਰਹੇ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਵਚਨ ਨੂੰ ਸੁਣਨ, ਗ੍ਰਹਿਣ ਕਰਨ, ਵਿਸ਼ਵਾਸ ਕਰਨ, ਪਰਮੇਸ਼ਰ ਅਦਭੁਤ ਗਵਾਹੀਆਂ ਨਾਲ ਖੜੇ ਹੋਣ, ਦੁੱਖਾਂ ਰੋਗਾਂ ਤੋਂ ਆਊਟ ਕਰਦੇ ਨੇ ਜੀਵਨ ਦੇ ਵਿੱਚੋਂ। ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ, ਆਮੀਨ। ਅਸੀਂ ਵਚਨ 'ਚ ਦੇਖਾਂਗੇ ਜ਼ਬੂਰ ਦੀ ਪੋਥੀ ਇੱਕ ਸੌ ਦੋ ਬਾਬ ਉਹਦਾ ਇੱਕ ਤੋਂ ਲੈ ਕੇ ਤਿੰਨ ਤੱਕ। ਹੇ ਯਹੋਵਾ, ਮੇਰੀ ਪ੍ਰਾਰਥਨਾ ਸੁਣ ਅਤੇ ਮੇਰੇ ਹੁੰਗਣ ਤੇਰੇ ਤੱਕ ਅੱਪੜੇ। ਮੇਰੇ ਔਖੇ ਦਿਨ ਮੇਰੇ ਤੋਂ ਆਪਣਾ ਮੂੰਹ ਨਾ ਲੁਕਾ, ਆਪਣੇ ਕੰਨ ਮੇਰੇ ਵੱਲ ਝੁਕਾ। ਜਿਸ ਦਿਨ ਮੈਂ ਤੈਨੂੰ ਪੁਕਾਰਾਂ, ਤੂੰ ਮੈਨੂੰ ਉੱਤਰ ਦੇਵੇਂ। ਮੇਰੇ ਦਿਨ ਤਾਂ ਥਾਈਆਂ ਵਾਂਗੂ ਮੁੱਕਦੇ ਜਾਂਦੇ ਹਨ ਅਤੇ ਮੇਰੀਆਂ ਹੱਡੀਆਂ ਬਾਲਣ ਵਾਂਗੂ ਬਲਦੀਆਂ ਹਨ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ, ਦਾਊਦ ਰਾਜਾ ਕੀ ਕਹਿ ਰਿਹਾ ਹੈ? ਦਾਊਦ ਰਾਜਾ ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਰਿਹਾ ਵੀ ਯਹੋਵਾ ਮੇਰੀ ਪ੍ਰਾਰਥਨਾ ਵੱਲ, ਮੇਰੀ ਪ੍ਰਾਰਥਨਾ ਨੂੰ ਸੁਣ, ਮੇਰੀ ਪ੍ਰਾਰਥਨਾ ਦੇ ਕੰਨ ਲਾ। ਜਦੋਂ ਉਸ ਕਲੀਸਿਆ ਅਸੀਂ ਪਰਮੇਸ਼ਰ ਨੂੰ ਪੁਕਾਰਾਂਗੇ, ਅਸੀਂ ਪਰਮੇਸ਼ਰ ਨੂੰ ਕਵਾਂਗੇ, ਪਰਮੇਸ਼ਰ ਮੇਰੀ ਪ੍ਰਾਰਥਨਾ ਨੂੰ ਸੁਣ, ਮੇਰੇ ਦਿਨ ਮੁੱਕਦੇ ਜਾਂਦੇ ਨੇ, ਮੇਰੀਆਂ ਹੱਡੀਆਂ ਬਾਲਣ ਵਾਂਗੂ ਬਲਦੀਆਂ ਨੇ, ਮੈਂ ਬਿਮਾਰ ਹਾਂ, ਪ੍ਰਾਰਥਨਾ ਮੇਰੀ ਸੁਣ ਪਰਮੇਸ਼ਰ। ਮੈਂ ਵਿਸ਼ਵਾਸ ਕਰਦਾ ਪ੍ਰਭੂ ਮੇਰੀ ਪ੍ਰਾਰਥਨਾ ਨੂੰ ਸੁਣ ਚੁੱਕਿਆ ਹੈ। ਜਦੋਂ ਅਸੀਂ ਪੂਰੇ ਵਿਸ਼ਵਾਸ ਨਾਲ ਕਲੀਸਿਆ ਪ੍ਰਾਰਥਨਾ ਕਰਾਂਗੇ, ਸ਼ੈਤਾਨ ਦੀ ਯੋਜਨਾ ਸਾਡੇ ਜੀਵਨ 'ਚ ਖਤਮ ਹੋਏਗੀ, ਅਸੀਂ ਬਿਮਾਰੀਆਂ ਤੋਂ ਆਜ਼ਾਦ ਹੋਵਾਂਗੇ, ਅਸੀਂ ਅਦਭੁਤ ਗਵਾਹੀ ਨਾਲ ਖੜੇ ਹੋਵਾਂਗੇ। ਸਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ। ਅਸੀਂ ਜਦੋਂ ਪ੍ਰਾਰਥਨਾ ਕਰੀਏ, ਅਸੀਂ ਦੇਖੀਏ ਵਚਨ ਲੈਣਾ ਹੈ ਵੀ ਮੇਰੇ ਤੇ ਲਾਗੂ ਕਿਹੜਾ ਵਚਨ ਹੈ। ਮੈਂ ਉਹ ਵਚਨ ਲੈ ਕੇ ਪ੍ਰਾਰਥਨਾ ਕਰੋਗੇ, ਤੁਸੀਂ ਸੇਮ ਨਹੀਂ ਰਹੋਗੇ, ਤੁਹਾਡਾ ਜੀਵਨ ਚੇਂਜ ਹੋਏਗਾ, ਤੁਹਾਡੀਆਂ ਬਿਮਾਰੀਆਂ ਛੱਡ ਕੇ ਜਾਣਗੀਆਂ ਤੁਹਾਡੇ ਜੀਵਨ ਚੋਂ। ਤੁਸੀਂ ਅਦਭੁਤ ਗਵਾਹੀ ਨੂੰ ਖੜੇ ਹੋਗੇ, ਤੁਹਾਡੀ ਗਵਾਹੀ ਘਰ ਤੱਕ ਸੁਣਨ ਆਣਗੇ। ਜਦੋਂ ਤੁਸੀਂ ਗਵਾਹੀ ਦੋਗੇ, ਦੁਨੀਆ ਦੇਖ ਕੇ ਹੈਰਾਨ ਹੋਏਗੀ, ਤੁਹਾਡੇ ਪਰਮੇਸ਼ਰ ਤੁਹਾਨੂੰ ਅਦਭੁਤ ਗਵਾਹੀ ਨਾਲ ਖੜਿਆ ਕਰੇਗਾ। ਜੇ ਤੁਹਾਡੇ ਤੇ ਵਿਸ਼ਵਾਸ ਹੈ, ਜੇ ਤੁਹਾਨੂੰ ਵਿਸ਼ਵਾਸ ਹੈ ਵੀ ਮੇਰਾ ਪ੍ਰਭੂ ਕਰ ਸਕਦਾ ਹੈ, ਮੇਰਾ ਪ੍ਰਭੂ ਕਰ ਚੁੱਕਿਆ ਹੈ।
ਜਦੋਂ ਅਸੀਂ ਆਪਣੀ ਪ੍ਰਾਰਥਨਾ ਪੂਰੇ ਵਿਸ਼ਵਾਸ ਨਾਲ ਕਰਾਂਗੇ, ਪਰਮੇਸ਼ਰ ਨੂੰ ਕਵਾਂਗੇ, ਖੁਦਾ ਮੈਨੂੰ ਉੱਤਰ ਦੇ, ਮੈਂ ਜਿਸ ਦਿਨ ਤੈਨੂੰ ਪੁਕਾਰਦਾ ਤੂੰ ਮੇਰੀ ਪੁਕਾਰ ਨੂੰ ਸੁਣਦਾ ਹੈ, ਤੂੰ ਮੈਨੂੰ ਉੱਤਰ ਵੀ ਦੇ ਰਿਹਾ ਪ੍ਰਭੂ। ਮੈਂ ਵਿਸ਼ਵਾਸ ਕਰਦੀ ਹਾਂ ਮੈਂ ਆ ਬਿਮਾਰੀ ਤੋਂ ਆਜ਼ਾਦ ਹਾਂ। ਤੁਸੀਂ ਬਿਮਾਰੀ ਤੋਂ ਆਜ਼ਾਦ ਹੋ ਗਏ, ਤੁਹਾਡਾ ਜੀਵਨ ਯਿਸੂ ਦੇ ਨਾਮ 'ਚ ਬਦਲ ਚੁੱਕਿਆ ਹੈ। ਤੁਸੀਂ ਅਦਭੁਤ ਟੈਸਟਮਨੀ ਨਾਲ ਖੜੇ ਜੇ, ਤੁਸੀਂ ਅਦਭੁਤ ਟੈਸਟਮਨੀਆਂ ਨਾਲ ਖੜੇ ਜੇ। ਕਲੀਸਿਆ, ਸਾਨੂੰ ਚਰਚ ਬਦਲਣਾ ਨਹੀਂ, ਅਸੀਂ ਆਪਣੇ ਆਪ ਬਦਲਣਾ ਏ। ਅਸੀਂ ਆਪਣੇ ਆਪ ਦੇਖਣਾ ਏ ਸਾਡੇ ਕੋਲ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਏ, ਮੇਰੇ ਜੀਵਨ ਦੇ ਵਿੱਚ ਕਿਹੜਾ ਵਚਨ ਲਾਗੂ ਏ, ਮੈਂ ਉਹ ਵਚਨ ਲੈਣਾ ਹੈ। ਤੁਸੀਂ ਉਹ ਵਚਨ ਲੈ ਕੇ ਪ੍ਰਾਰਥਨਾ ਕਰੋ। ਜੇ ਕੋਈ ਨਸ਼ੇ ਦਾ, ਕੋਈ ਵਿਚਾਰ ਦਾ ਏ ਜਾਂ ਬਿਮਾਰੀ ਦਾ ਏ, ਗਰੀਬੀ ਦਾ ਏ, ਵਚਨ ਲਓ। ਪਰਮੇਸ਼ਰ ਨੇ ਸਾਰੇ ਵਚਨ ਬਣਾਏ ਨੇ, ਸਾਰੇ ਵਚਨਾਂ ਤੋਂ ਪਰਮੇਸ਼ਰ ਆਜ਼ਾਦ ਕਰਦਾ ਹੈ। ਪਰਮੇਸ਼ਰ ਤੁਹਾਨੂੰ ਅਦਭੁਤ ਗਵਾਹੀ ਨਾਲ ਖੜਿਆ ਕਰ ਚੁੱਕਿਆ ਕਲੀਸਿਆ। ਬਸ ਤੁਹਾਨੂੰ ਪਹਾੜ ਜਿੱਡਾ ਵਿਸ਼ਵਾਸ ਹੋਣਾ ਚਾਹੀਦਾ। ਹਾਂ ਪ੍ਰਭੂ, ਮੈਂ ਵਿਸ਼ਵਾਸ ਕਰਦਾ ਪ੍ਰਭੂ, ਮੇਰਾ ਜੀਵਨ ਬਦਲ ਚੁੱਕਿਆ ਹੈ, ਮੈਂ ਅਦਭੁਤ ਗਵਾਹੀ ਨਾਲ ਖੜੇ ਆ ਖੜਿਆ ਵਾਂ, ਮੇਰੇ ਬੱਚਾ ਚੰਗਾ ਹੋ ਚੁੱਕਿਆ, ਮੇਰਾ ਪਤੀ ਚੰਗਾ ਹੋ ਚੁੱਕਿਆ। ਕਿਉਂਕਿ ਪਰਮੇਸ਼ਰ ਨੇ ਕੀ ਕਿਹਾ, ਜੇ ਤੁਹਾਡਾ ਪਤੀ ਨਹੀਂ ਵਿਸ਼ਵਾਸ ਕਰਦਾ, ਬੱਚਾ ਨਹੀਂ ਕਰਦਾ, ਤੁਸੀਂ ਤੇ ਕਰਦੇ ਜੇ ਨਾ। ਪ੍ਰਭੂ ਨੇ ਕਿਹਾ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਕਲੀਸਿਆ, ਜਦੋਂ ਅਸੀਂ ਇੱਕ ਜਿੰਨਾ ਹੀ ਬਚਾਂਗੇ, ਸਾਡਾ ਘਰਾਣਾ ਪਿੱਛੋਂ ਸਾਡੀਆਂ ਤਿੰਨ ਪੀੜ੍ਹੀਆਂ ਬਚਾਈਆਂ ਜਾਣਗੀਆਂ। ਪ੍ਰਭੂ ਵਾਅਦੇ ਦਾ ਪੱਕਾ ਹੈ ਕਲੀਸਿਆ। ਪਰਮੇਸ਼ਰ ਜੋ ਵਾਅਦਾ ਕਰਦਾ, ਵਾਅਦੇ ਦਾ ਪੂਰਾ ਪੱਕਾ ਪਰਮੇਸ਼ਰ ਹੈ ਔਰ ਜਿੰਦਾ ਪਰਮੇਸ਼ਰ ਹੈ, ਸਾਡੀ ਆਵਾਜ਼ ਨੂੰ ਸੁਣਦਾ ਹੈ। ਜਦੋਂ ਅਸੀਂ ਇਕੱਠੇ ਹੋ ਕੇ ਪ੍ਰਾਰਥਨਾ ਨੂੰ ਕਰਦੇ ਹਾਂ, ਜਦੋਂ ਕਲੀਸਿਆ ਅਸੀਂ ਪ੍ਰਾਰਥਨਾ ਨੂੰ ਸੁਣਦੇ ਹਾਂ, ਪਰਮੇਸ਼ਰ ਦਾ ਆਤਮਾ ਸਾਨੂੰ ਟੱਚ ਕਰਦਾ ਹੈ। ਇਸ ਪ੍ਰਾਰਥਨਾ ਤੋਂ ਬਾਅਦ ਤੁਹਾਡਾ ਜੀਵਨ ਸੇਮ ਨਹੀਂ ਹੈਗਾ। ਤੁਸੀਂ ਪ੍ਰਾਰਥਨਾ ਵਿਸ਼ਵਾਸ ਨਾਲ ਸੁਣੋਗੇ, ਖੁਦਾ ਦਾ ਆਤਮਾ ਤੁਹਾਨੂੰ ਟੱਚ ਕਰੇਗਾ, ਹੀਲ ਕਰੇਗਾ, ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ ਯਿਸੂ ਦੇ ਨਾਮ 'ਚ। ਆਮੀਨ। ਯਾ ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾ, ਤੁਸੀਂ ਇਹਨਾਂ ਦੇ ਪਿਤਾ ਪਰਮੇਸ਼ਰ, ਤੁਸੀਂ ਇਹਨਾਂ ਦੇ ਹਿਰਦਿਆਂ ਨੂੰ ਚੇਂਜ ਕੀਤਾ ਖੁਦਾ, ਤੁਸੀਂ ਇਹਨਾਂ ਦੀ ਬਿਮਾਰੀਆਂ ਤੋਂ ਆਜ਼ਾਦ ਕੀਤਾ ਪ੍ਰਭੂ ਜੀ, ਇਹ ਚੰਗੇ ਹੋ ਚੁੱਕੇ ਨੇ। ਮੈਂ ਘੋਸ਼ਣਾ ਕਰਦੀ ਕਲੀਸਿਆ, ਤੁਸੀਂ ਬਲੈਸ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ, ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ ਏ, ਤੁਸੀਂ ਹੀਲ ਹੋ ਜਾ ਰਹੇ ਜੇ, ਤੁਸੀਂ ਹੀਲ ਹੁੰਦੇ ਪਏ ਜੇ। ਤੁਹਾਡਾ ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਹ ਰਿਹਾ, ਤੁਸੀਂ ਸੇਮ ਨਹੀਂ ਰਹੋਗੇ, ਤੁਹਾਡਾ ਜੀਵਨ ਬਦਲ ਚੁੱਕਿਆ ਕਲੀਸਿਆ। ਤੁਸੀਂ ਵਿਸ਼ਵਾਸ ਕਰੋ, ਪ੍ਰਾਰਥਨਾ ਰਿਸੀਵ ਕਰੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰ ਰਿਹਾ। ਪਰਮੇਸ਼ਰ ਦੇ ਇੰਜਨ ਤੁਹਾਡੇ ਘਰਾਂ 'ਚ ਆ ਚੁੱਕੇ ਨੇ।
ਪਰਮੇਸ਼ਰ ਦੇ ਇੰਜਨ ਤੁਹਾਡੇ ਘਰਾਂ 'ਚ ਆ ਚੁੱਕੇ ਨੇ। ਤੁਸੀਂ ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕੇ ਜੇ। ਜੇ ਤੁਹਾਡਾ ਪਤੀ ਜਿਹੜੇ ਵੀ ਬਿਮਾਰ ਹੈ, ਤੁਸੀਂ ਉੱਤੇ ਹੱਥ ਰੱਖ ਪ੍ਰਾਰਥਨਾ ਰਿਸੀਵ ਕਰੋ, ਤੇ ਹੱਥ ਰੱਖੋ। ਪਰਮੇਸ਼ਰ ਦਾ ਆਤਮਾ ਨੂੰ ਛੂ ਰਿਹਾ, ਹਰ ਇੱਕ ਰੋਗ ਤੋਂ ਆਜ਼ਾਦ ਹੋ ਰਿਹਾ। ਤੁਸੀਂ ਇਹ ਰੋਗ ਤੋਂ ਆਜ਼ਾਦ ਹੋ ਜਾਓ ਯੀਸ਼ੂ ਦੇ ਨਾਮ 'ਚ। ਤੁਸੀਂ ਰੋਗ ਤੋਂ ਆਜ਼ਾਦ ਹੋ ਜਾਓ ਯੀਸ਼ੂ ਦੇ ਨਾਮ 'ਚ। ਤੁਹਾਡੀਆਂ ਬਿਮਾਰੀਆਂ ਆਊਟ ਹੋ ਚੁੱਕੀਆਂ, ਆਊਟ ਹੋ ਚੁੱਕੇ ਯੀਸ਼ੂ ਦੇ ਨਾਮ 'ਚ, ਆਊਟ। ਪਰਮੇਸ਼ਰ ਦਾ ਆਤਮਾ ਕਲੀਸਿਆ ਤੁਹਾਨੂੰ ਛੂ ਰਿਹਾ। ਤੁਸੀਂ ਫ੍ਰੀ, ਤੁਸੀਂ ਫ੍ਰੀ ਹੋ ਚੁੱਕੇ। ਮੈਂ ਤੁਹਾਨੂੰ ਫ੍ਰੀ ਕੋਸ਼ਿਸ਼ ਕਰਦੀ ਹਾਂ। ਤੁਸੀਂ ਅਦਭੁਤ ਗਵਾਹੀ ਨਾਲ ਆ ਰਹੇ ਜੀ। ਤੁਸੀਂ ਕਲੀਸਿਆ ਆਪਣੀ ਗਵਾਹੀਆਂ ਨੂੰ ਛੁਪਾਉਣਾ ਨਹੀਂ, ਰੱਖਣਾ ਨਹੀਂ, ਤੁਸੀਂ ਗਵਾਹੀਆਂ ਨੂੰ ਦੇਣਾ ਹੈ। ਪਰਮੇਸ਼ਰ ਦਾ ਆਤਮਾ ਤੁਹਾਨੂੰ ਫ੍ਰੀ ਕਰ ਰਿਹਾ ਹੈ। ਤੁਹਾਡੇ ਬੱਚੇ ਚੰਗੇ ਹੋ ਚੁੱਕੇ ਯੀਸ਼ੂ ਦੇ ਨਾਮ 'ਚ। ਤੁਹਾਡੇ ਪਤੀ ਚੰਗੇ ਹੋ ਚੁੱਕੇ ਨੇ। ਤੁਸੀਂ ਤੁਹਾਡੇ ਮਾਪੇ ਚੰਗੇ ਹੋ ਚੁੱਕੇ ਨੇ। ਤੁਸੀਂ ਵਿਸ਼ਵਾਸ ਕਰੋ, ਵਿਸ਼ਵਾਸ ਕਰੋ, ਪਰਮੇਸ਼ਰ ਦਾ ਆਤਮਾ ਛੂ ਰਿਹਾ। ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ ਯੀਸ਼ੂ ਦੇ ਨਾਮ 'ਚ। ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ। ਕਲੀਸਿਆ, ਬਿਮਾਰੀ ਨਹੀਂ ਵੱਡੀ, ਸਾਡਾ ਪਰਮੇਸ਼ਰ ਵੱਡਾ ਹੈ। ਤੁਹਾਨੂੰ ਵਿਸ਼ਵਾਸ ਕਰੋ, ਪਰਮੇਸ਼ਰ ਦਾ ਆਤਮਾ ਫ੍ਰੀ ਕਰ ਰਿਹਾ। ਵਿਸ਼ਵਾਸ ਕਰੋ ਵੀ ਤੁਸੀਂ ਚੰਗੇ ਹੋ ਚੁੱਕੇ ਜੇ, ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ, ਤੁਸੀਂ ਬਲੈਸ ਯੀਸ਼ੂ ਦੇ ਨਾਮ ਦੇ ਵਿੱਚ। ਜੋ ਤੁਹਾਨੂੰ ਕਹਿੰਦੇ ਸੀ, ਤੁਹਾਨੂੰ ਸਤਾਉਂਦੇ ਸੀ, ਮਿਹਣੇ ਮਾਰਦੇ ਸੀ, ਉਹ ਸ਼ਰਮਿੰਦਾ ਹੋ ਚੁੱਕੇ ਨੇ। ਉਹ ਤੁਹਾਡੀ ਲਾਈਫ 'ਚ ਸ਼ਰਮਿੰਦਾ ਹੋ ਚੁੱਕੇ ਯੀਸ਼ੂ ਦੇ ਨਾਮ ਦੇ ਵਿੱਚ ਕਿ ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਪਰਮੇਸ਼ਰ ਦੇ ਇੰਜਨ ਤੁਹਾਡੇ ਘਰਾਂ ਦੇ ਵਿੱਚ ਆ ਚੁੱਕੇ ਨੇ। ਤੁਹਾਨੂੰ ਗਰਮੀ ਮਹਿਸੂਸ ਹੋਏਗੀ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰਿਆ। ਪਸੀਨੇ ਦੇ ਰਾਹੀਂ, ਉਲਟੀ ਦੇ ਰਾਹੀਂ ਤੁਹਾਡੀਆਂ ਬਿਮਾਰੀਆਂ ਨਿਕਲ ਰਹੀਆਂ, ਨਿਕਲ ਰਹੀਆਂ, ਆਊਟ ਹੋ ਚੁੱਕੇ ਯੀਸ਼ੂ ਦੇ ਨਾਮ 'ਚ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪ੍ਰਭੂ ਜੀ, ਤੁਸੀਂ ਇਹਨਾਂ ਨੂੰ ਛੂਹਿਆ ਖੁਦਾ ਇਸ ਪ੍ਰਾਰਥਨਾ ਦੇ ਰਾਹੀਂ। ਪਿਤਾ ਪਰਮੇਸ਼ਰ, ਜਦੋਂ ਸੁਣਨਗੇ ਖੁਦਾ, ਇਹ ਪਿਤਾ ਪਰਮੇਸ਼ਰ ਸੇਮ ਨਹੀਂ ਰਹਿਣਗੇ, ਇਹਨਾਂ ਦਾ ਜੀਵਨ ਬਦਲ ਚੁੱਕਿਆ। ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ ਹਾਂ ਇਹਨਾਂ ਨੂੰ ਛੂਹਣ ਦੇ ਲਈ, ਇਹਨਾਂ ਨੂੰ ਬਿਮਾਰੀਆਂ ਤੋਂ ਆਜ਼ਾਦ ਕਰਨ ਲਈ, ਇਹਨਾਂ ਨੂੰ ਪਿਤਾ ਅਸਥਮੇ ਤੋਂ ਆਜ਼ਾਦ ਕਰਨ ਲਈ, ਹਰ ਇੱਕ ਰੋਗ ਤੋਂ ਆਜ਼ਾਦ ਕਰਨ ਲਈ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਇਹਨਾਂ ਨੂੰ ਸ਼ੂਗਰ ਤੋਂ ਫ੍ਰੀ ਕਰਨ ਲਈ, ਇਹਨਾਂ ਨੂੰ ਦਰਦਾਂ ਤੋਂ ਫ੍ਰੀ ਕਰਨ ਲਈ, ਇਹਨਾਂ ਨੂੰ ਗੈਠੀਆਂ ਤੋਂ ਫ੍ਰੀ ਕਰਨ ਲਈ, ਹਰ ਇੱਕ ਰੋਗ ਤੋਂ ਫ੍ਰੀ ਕਰਨ ਲਈ। ਤੁਹਾਡੇ ਹਰ ਇੱਕ ਰੋਗ ਆਊਟ ਹੋ ਚੁੱਕੇ ਯੀਸ਼ੂ ਦੇ ਨਾਮ ਦੇ ਵਿੱਚ। ਤੁਸੀਂ ਬਲੈਸ ਜੀ। ਪਰਮੇਸ਼ਰ ਦਾ ਆਤਮਾ ਤੁਹਾਨੂੰ ਹੀਲ ਕਰ ਚੁੱਕਿਆ। ਤੁਸੀਂ ਬਲੈਸ ਜੀ। ਮੈਂ ਤੁਹਾਨੂੰ ਹੀਲ ਕੋਸ਼ਿਸ਼ ਕਰਦੀ ਯੀਸ਼ੂ ਦੇ ਨਾਮ ਦੇ ਵਿੱਚ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ ਪਿਤਾ, ਤੁਸੀਂ ਇਹਨਾਂ ਨੂੰ ਛੂਹਿਆ ਖੁਦਾ, ਇਹਨਾਂ ਨੂੰ ਪਿਤਾ ਪਰਮੇਸ਼ਰ ਅਦਭੁਤ ਗਵਾਹੀ ਨਾਲ ਖੜਿਆ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਜੋ ਵਚਨ ਤੇ ਸੁਣਨ ਪਿਤਾ ਪਰਮੇਸ਼ਰ, ਪ੍ਰਾਰਥਨਾ ਸੁਣਨ ਖੁਦਾ, ਅੱਗੇ ਤੱਕ ਪਹੁੰਚਾਣ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦਾ ਜੀਵਨ ਪਿਤਾ ਪਰਮੇਸ਼ਰ ਤੁਹਾਡੇ ਹੱਥਾਂ 'ਚ ਸੌਂਪਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ ਜੀ, ਜੋ ਹੱਥਾਂ ਨਾਲ ਪਿਤਾ ਪਰਮੇਸ਼ਰ ਵੀਡੀਓ ਨੂੰ ਸ਼ੇਅਰ ਕਰਨਗੇ, ਅੱਗੇ ਤੱਕ ਪਹੁੰਚਾਣਗੇ, ਉਹ ਹੱਥ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਨਗੇ। ਉਹ ਹੱਥ ਨੂੰ ਆਸ਼ੀਸ਼, ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਰਹੇਗੀ। ਮੈਂ ਉਸ ਹੱਥ ਨੂੰ ਆਸ਼ੀਸ਼ ਕੋਸ਼ਿਸ਼ ਕਰਦੀ ਹਾਂ। ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ, ਆਮੀਨ। God bless you all.